ਆਹ ਦੇਖੋ, ਆਹ ਬੱਲਾਂ ਥਾਈਂ ਤਾਂ ਪਾਣੀ ਪਹੁੰਚ ਗਿਆ, ਆਹ ਬੱਲਾਂ ਤੱਕ ਪਹੁੰਚ ਗਿਆ।
ਉਹ ਭੜੋਲੀ ਦੇਖ ਤੂੰ ਚੱਲਦੀ ਸਾਹਮਣੇ।
ਐਂ ਰੱਬ ਫਿਰ ਬੇਈਮਾਨੀਆਂ ਕਰ ਦਿੰਦਾ, ਐਂ ਰੱਬ ਕਰ ਦਿੰਦਾ ਬੇਈਮਾਨੀਆਂ। ਦੱਸ ਹੁਣ ਕਿਆ ਇਹਨੂੰ ਮਾੜਾ ਕਹੇ, ਕਿਆ ਚੰਗਾ ਕਹੇ ਇਹਨੂੰ। ਦੇਖੋ, ਐਂ ਮਿਹਨਤ ਹੁੰਦੀ ਹੈ ਇੱਥੇ ਐਂ।
ਆਹ ਜਾਲੀ ਦੇਖ।
ਇਹਦਾ ਫਰਕ ਹੈ?
ਮੁੱਕਾ ਮਾਰ ਕੇ ਦੇਖ, ਕੋਈ ਕਿਉਂ ਨਹੀਂ, ਕੋਈ ਮੂੰਹ ਨਹੀਂ।
ਇਹਨੂੰ ਰੰਗ ਕੱਲ੍ਹ ਹੀ ਕਰਿਆ ਇਹਨਾਂ ਨੇ, ਹਲੇ ਮੜ ਕੇ ਰੱਖਤੀ ਪੂਰੀ, ਹੈ ਨਾ?
ਘਊ ਘਊ ਵੀ ਕਰਦੀ ਆ ਇਹ।
ਹੈਂ?
ਇਹ ਘਊ ਘਊ ਵੀ ਕਰਦੀ ਆ।
ਹਾਂ, ਘਊ ਘਊ ਤਾਂ ਕਰਦੀ ਆ, ਵਿੱਚ ਵੀ ਇਹਦੇ ਪਾਣੀ ਆ ਗਿਆ ਗੱਡੀ ਦੇ ਉੱਤੇ ਥੋੜ੍ਹਾ ਜਿਹਾ। ਬਾਈ, ਮੀਂਹ ਵੀ ਬਹੁਤ ਤਕੜਾ ਪਿਆ। ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਬਹੁਤ ਤਕੜੀ ਬਾਰਿਸ਼ ਹੋਈ ਹੈ। ਇਹ ਜਿਹੜੀਆਂ ਇਹ ਬਾਰਿਸ਼ਾਂ ਚਾਹੀਦੀਆਂ ਤੇ ਗੋਗੀ ਚਾਹੀਦੀਆਂ ਇਹ ਉਦੋਂ ਤੇ ਜਦੋਂ ਜੀਰੀ ਜੂਰੀ ਲਾਉਂਦੇ ਤੇ।
ਜਦੋਂ ਜੀਰੀ ਲਾਉਂਦੇ ਤੇ।
ਹਨਾ, ਉਦੋਂ ਤਾਂ ਨਹੀਂ ਤਰਸਾ ਰੱਖਿਆ, ਉਦੋਂ ਵੀ ਚੱਲ, ਉਦੋਂ ਵੀ ਖੈਰ ਠੀਕ ਰਿਹਾ। ਜਿਹੜਾ ਆ ਹੁਣ ਸਰਪ੍ਰਾਈਜ਼ ਜਿਹਾ ਦੇ ਦਿੰਦਾ ਕਿ ਇਹ ਥੋੜ੍ਹਾ ਜਿਹਾ ਇੱਕ ਮਾਰ ਹੁਣ ਜ਼ਿਆਦਾ ਹੈ।
ਬੱਸ ਕਰਾਤੀ, 11-21 ਤਾਂ ਵਿਛ ਗਈਆਂ ਜਮਾਂ।
11-21 ਵਿਛ ਗਈ, 28 ਵਿਛ ਗਈ, 1509 ਆਪਣੇ ਵਾਲੀ ਦੇਖ ਲੈ ਤੂੰ, ਉਹ ਵਿਚਾਰੀ ਐਂ ਕਰ ਅੱਧ ਬਰਿੰਡੀ ਜੀ ਕਰਤੀ, ਕੰਨ 'ਚ ਚੱਕੀ ਖੜੀ ਆ ਉਹ। ਬਾਕੀ ਫਰਕ ਰਿਹਾ 26 ਨੂੰ, 26 ਠੀਕ ਰਹੀ ਹੈ।
ਫਿਰ 26 ਊਂ ਵੱਢਣ ਤੋਂ ਨੇੜੇ ਆ ਗਈ।
ਊਂ ਵੱਢਣੇ ਵਾਲੀ ਤੀ ਉਹ, ਸਮਝ ਲੈ ਹੁਣ ਊਂ ਨਹੀਂ 10 ਦਿਨ ਕੰਬਾਈਨ ਨਹੀਂ ਵੱਢਣੀ ਹੈ, ਹਨਾ?
10 ਦਿਨ ਕਿਆ, ਵੱਧੇ ਨਹੀਂ ਵੱਢਣੀ।
10 ਦਿਨ ਤੋਂ ਵੱਧ। ਬਾਕੀ ਬਈ ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਹੋਇਆ। ਜਾਣੀ ਸਾਨੂੰ ਤਾਂ ਐਂ ਲੱਗੀ ਜਾਂਦਾ ਵੀ ਇੱਧਰ ਆ ਸਾਡੇ ਏਰੀਏ ਦੇ ਵਿੱਚ ਨੂੰ ਤਾਂ ਬਹੁਤਾ ਜ਼ਿਆਦਾ।
4 ਦਿਨ ਤਾਂ ਮੈਂ ਤੈਨੂੰ ਇੰਨਾ ਦੱਸ ਦਿੰਦਾ ਵੀ ਪਾਣੀ ਭੜੋਲੀਆਂ ਨਹੀਂ ਰੁਕਦੀਆਂ 5 ਦਿਨ, ਇੰਨਾ ਪਾਣੀ ਖੜਾ ਹੈ।
ਪਾਣੀ ਖਾਸਾ।
ਹਾਂ।
ਅੱਜ ਜਦ ਮੈਂ ਆਇਆ ਨਾ ਉਧਰੋਂ ਜੀਟੀ ਰੋਡ ਤੋਂ ਵੀ ਆਇਆ, ਜਦ ਤਕਰੀਬਨ ਹੋਰ ਕੁਛ ਨਹੀਂ, ਟੇਢੀ ਹੋ ਗਈ ਜੀਰੀ, ਉਹਦਾ ਨੁਕਸਾਨ ਨਹੀਂ, ਜਿਹੜੀ ਖੈਰ ਜਮਾਂ ਹੀ ਵਿਛ ਗਈ ਨਾ, ਚੜ੍ਹ ਗਈ ਥੱਲੇ, ਹਾਂ, ਉਹਦਾ ਨੁਕਸਾਨ ਜ਼ਿਆਦਾ ਹੈ। ਮੀਂਹ ਬਹੁਤ ਤਕੜਾ ਪਿਆ ਅੱਜ। ਆਹ ਘਰ ਦੇ ਵਿੱਚ ਵੀ, ਦੂਜੇ ਘਰ ਦੇ ਦੇਖੀ ਕੋਈ ਤਾਂ ਕਰੀ ਜਾਂਦੀ ਆ। ਆਹ ਇੱਧਰਲੇ ਆਪਣੇ ਘਰ ਦੇ ਵਿੱਚ ਵੀ ਉਹ ਜਿਹੜੀ ਸ਼ੈੱਡ ਵਾਲੀਆਂ ਟੀਨਾਂ ਦਾ ਪਾਣੀ ਇੰਨਾ ਜ਼ਿਆਦਾ ਗਿਰਦਾ ਤਾਂ ਓਵਰਫਲੋ ਕਰਕੇ, ਮਤਲਬ ਜਿਹੜੀ ਆਪਣੀ ਆ ਉਰੇ ਨੂੰ ਨਾਲੀ ਲੰਘਦੀ ਹੈ ਨਾ ਗੋਗੀ, ਸਾਹ ਤਾਂ ਉਹਨੂੰ ਹੀ ਨਹੀਂ ਤੇ ਆਉਣ ਦੇ ਰਿਹਾ, ਸ਼ੈੱਡ ਹੀ ਨਹੀਂ ਤਾਂ ਆਉਣ ਦੇ ਰਿਹਾ।
ਅੱਜ ਇੰਜਣ ਲਾ ਕੇ ਪਾਣੀ ਕੱਢਿਆ।
ਆਹ ਘਰ ਦਾ ਪਾਣੀ ਉਹ ਤੱਕ ਦਿਖਾ ਦੇ ਇੱਧਰ ਨੂੰ, ਉਹ ਦੇਖੀ ਅੰਦਰ ਚਾਬੀ ਚੂਬੀ।
ਉਹ ਚਾਬੀਆਂ ਤੇ ਵੀ ਅੱਗੇ ਪਹੁੰਚ ਗਿਆ ਤਾਂ।
ਉੱਥੇ ਤੱਕ ਅੰਦਰ ਟੈਨਸ਼ਨ ਪੈ ਗਈ, ਲੈ ਵੀ ਅੰਦਰ ਕੋਟਾ ਪਿਆ, ਪਿਆਜ਼ ਪਿਊਜ਼ ਪਏ ਤੇ ਕਮਰਾ ਭਰਿਆ ਪਿਆ ਤਾਂ ਖੁੱਲ੍ਹੀ ਸਿੱਟੇ ਵੀ ਤੇ ਆਪਾਂ ਨੇ।
ਆ ਉਰੇ 2-2, 1.5-1.5 ਫੁੱਟ ਪਾਣੀ ਤਾਂ।
ਇੱਥੇ 1.5-1.5 ਫੁੱਟ ਪਾਣੀ ਤਾਂ। ਆਹ ਟਾਇਰਾਂ ਤੇ ਗੱਡੀ ਦੀ ਕਾਫੀ ਟਾਇਰ ਇਹਦੇ ਵਿੱਚ ਡੁੱਬੇ।
ਵਿੱਚ ਡੁੱਬੇ ਵੇ ਤੇ।
ਉਹ ਉਹਦੇ ਕੰਬਾਈਨ ਦੇ ਨਾ, ਆਹ ਰਿਮਾਂ ਤੇ ਉੱਪਰ ਫਿਰਦਾ ਤਾ ਪਾਣੀ। ਹਾਂ। ਹੱਬ ਦੇ ਥੋੜ੍ਹਾ ਜਿਹਾ ਥੱਲੇ ਦਾ। ਤੇ ਬਈ ਆ ਕੇ ਫਟਾਫਟ ਫਿਰ ਇੰਜਣ ਜੋੜਿਆ ਅੱਜ ਸਵੇਰੇ ਅਸੀਂ ਨੇ 7:30 ਵਜੇ ਲਾਇਆ, 7 ਕੁ ਵਜੇ ਮੈਨੂੰ ਲੱਗਦਾ।
ਹਾਂ।
7 ਕੁ ਵਜੇ ਦੇ ਕਰੀਬ ਲਾਇਆ ਤੇ ਇੰਜਣ ਲਾਇਆ, ਉੱਪਰ ਤੇ ਹਵਾ ਚੱਲੇ ਐਨ ਠੰਡ ਠਾਰ ਪੂਰਾ। ਤੇ ਇੰਜਣ ਲਾ ਕੇ ਪਾਣੀ ਅੱਜ ਫਿਰ ਬਾਹਰ ਕੱਢਿਆ ਅਸੀਂ ਨੇ। ਐਸੀ ਹੋਈ ਅੱਜ ਸਾਡੇ।
ਇੰਨਾ ਪਾਣੀ ਆ ਗਿਆ।
ਮਾੜੇ ਮੋਟੇ ਮੀਂਹ ਨੂੰ ਨਹੀਂ ਸਾਰਦਾ। ਐਤਕੀ ਇਹਦਾ ਵੀ ਨੰਬਰ ਲਾ ਦੇਣਾ ਹੁਣ ਆਪਾਂ ਨੇ, ਇਹ ਮਕਾਨ ਦਾ ਨਾ ਚੱਕ ਦੇਣਾ ਚਾਹੀਏ, ਇਹਦਾ ਆਪਾਂ ਪ੍ਰਬੰਧ ਕਰੀਏ ਉੱਥੋਂ ਪਾਣੀ ਦਾ। ਢਾਲ ਤਾਂ ਬਥੇਰੀ ਹੈ, ਪਰ ਹੋਰ ਕਰਾਂਗੇ ਢਾਲ।
ਆ ਉਰੇ ਤੇ ਮੁੜ ਕੇ ਗਿਆ ਪਾਣੀ, ਆ ਦੇਖ ਲਓ ਨਾਲੇ ਕਿੰਨੀ ਉੱਚੀ ਆ, ਉਹਦੇ ਨਾਲੋਂ ਆਹ ਕਿੰਨਾ ਉੱਚਾ ਹੈ। ਇੱਥੇ ਐਨ ਗੇਟ ਦੇ ਬਰਾਬਰ ਪਾਣੀ।
ਬਾਕੀ ਬਈ ਹੁਣ ਚੱਲੇ ਆਂ ਅਸੀਂ ਨੇ ਸਹੌਲੀ ਨੂੰ। ਸਹੌਲੀ ਚੱਲੇ ਆਂ ਤਕਰੀਬਨ 2 ਦਿਨਾਂ ਬਾਅਦ, ਹੁਣ ਤੱਕ ਗੇੜਾ ਰਹਿੰਦਾ ਹੀ ਆ। ਆਪਣੀਆਂ ਟਰਾਲੀ ਜਿਹੜੀਆਂ ਉੱਥੇ ਤਿਆਰ ਹੋ ਰਹੀਆਂ ਤੇ ਅੱਜ ਆਪਾਂ ਨੇ ਦੂਜੀ ਟਰਾਲੀ ਲੈ ਕੇ ਆਉਣੀ ਹੈ, ਨਾਲ ਆਪਣੇ ਟਿੱਲਰ ਵੀ ਆਉਣੇ ਆ, ਉਹਨਾਂ ਦਾ ਕੁਛ ਕੁ ਨਵਾਂ ਮੋਡੀਫਿਕੇਸ਼ਨ ਕਰੀਏ, ਉਹ ਸਾਰੀ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੇ ਆਪਣੇ ਸਭ ਤੋਂ ਪਹਿਲਾਂ ਟਿੱਲਰ ਆਏ ਤੇ ਨਾ, ਉਹਨਾਂ 'ਚ ਉਹ ਮਤਲਬ ਜਮਾਂ ਹੀ ਸਿੰਪਲ ਉਹਦੇ 'ਚ ਤਿਆਰ ਕਰੇ ਤੇ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਨੇ ਚਲਵਾ ਕੇ ਦੇਖਣੇ ਤੇ ਵੀ ਹਾਂਜੀ ਵੀ ਕਿਵੇਂ ਕਿਵੇਂ ਵਰਕ ਕਰਦਾ ਹੈ। ਫੋਲਡਿੰਗ ਵਾਲੇ ਜੱਫੇ ਜੁੱਫੇ ਕੁਛ ਨਹੀਂ ਤੇ ਲਾਏ, ਕਿਉਂਕਿ ਉਧਰ ਫਿਰ ਜੀਰੀਆਂ ਲਾਉਣ ਦਾ ਟਾਈਮ ਆ ਜਿਹੜਾ ਉਹ ਆ ਰਿਹਾ ਤਾ ਹਨਾ। ਫਟਾਫਟ ਕਾਹਲੀ ਦੇ ਵਿੱਚ ਇਹ ਹਲ ਤਿਆਰ ਕਰਕੇ ਮੈਨੂੰ ਦੇ ਤੇ। ਮੈਂ ਤਾਂ ਕਿਹਾ ਤਾ ਵੀ ਪੇਂਟ ਪੂੰਟ ਆਪਾਂ ਫੇਰ ਕਰ ਲਾਂਗੇ। ਉਹ ਹਲਾਂ ਦਾ ਕੀ ਆ, ਫੋਲਡਿੰਗ ਵਾਲੇ ਜੱਫੇ ਨਹੀਂ ਤੇ ਬਣਵਾਏ ਅਸੀਂ ਨੇ। ਮੈਂ ਨਾ ਸਰਾਖ ਕਢਾ ਕੇ ਨੱਟ ਪੈਂਦੀ ਕਰਾ ਲਏ ਤੇ ਵੀ ਹਾਂ ਫੋਲਡ ਕਰੇ ਫਟਾਫਟ ਨਟ ਕੱਸ ਕੇ ਹਨਾ ਆਪਣੇ ਫੇਰ ਲਏ। ਚੱਲਿਆ ਖੈਰ ਬਹੁਤ ਸੋਹਣਾ ਉਹ। ਤੇ ਉਹ ਹੁਣ ਮੰਗਾ ਲਏ ਤੇ ਜਿਵੇਂ ਆਪਣੀ ਟਰਾਲੀ ਦੀ ਜਾਲੀ ਲੱਗਣੀ ਤੀ, ਉਹ ਜਾਲੀ ਦੇ ਨਾਲ ਹੀ ਕਹਿੰਦੇ ਵੀ ਟਿੱਲਰ ਵੀ ਭੇਜ ਦਿਓ। ਅਸੀਂ ਟਿੱਲਰਾਂ ਦਾ ਇੱਕ ਤਾਂ ਜਦ ਪੇਂਟ ਨਹੀਂ ਤਾਂ ਸੋਹਣਾ ਹੋਇਆ, ਕਹਿੰਦੇ ਵੀ ਅਸੀਂ ਪੇਂਟ ਵੀ ਨਵਾਂ ਨਵਾਂ ਕਰਕੇ ਦੇਣਾ ਤੇ ਨਾਲ ਉਹ ਜਿਹੜੇ ਜੱਫੇ ਆ ਉਹ ਨਵੇਂ ਬਣਾ ਕੇ ਦੇਣੇ ਆ। ਹੁਣ ਚੱਲਦੇ ਆ। ਰਾਤ ਅਸੀਂ ਗਏ ਤੇ ਰਾਤ ਹੋ ਗਿਆ ਸਾਨੂੰ ਹਨੇਰਾ, ਕਿਉਂਕਿ ਥੋੜ੍ਹਾ ਜਿਹਾ ਇੱਕ ਕੰਮ ਰਹਿ ਗਿਆ ਸੀ, ਟਰਾਲੀ ਦੀ ਬਿੱਡ ਵਾਲੀ ਜਾਲੀ ਰਹਿ ਗਈ ਤੀ ਜਿਹੜੀ ਆਪਣੀ ਮਠਾੜੂ ਵਾਲੀ ਹੈ। ਗੱਡੀ ਲੈ ਕੇ ਆ ਗਏ ਤੇ ਆਪਾਂ ਰਾਤ, ਤੇ ਹੁਣ ਚੱਲੇ ਆਂ ਫੇਰ ਜਾ ਕੇ ਅੱਜ ਤੁਹਾਨੂੰ ਦਿਖਾਉਂਦੇ ਆ ਉੱਥੇ। ਬਾਕੀ ਨਾ ਟਰਾਲੀ ਦਾ ਵਜਨ ਵੁਜਨ ਕਰਾਇਆ ਤਾ ਗੋਗੀ ਅੱਜ ਦੂਈ ਟਰਾਲੀ ਦਾ, ਉਹ ਆਪਾਂ ਪੁੱਛਦੇ ਆ ਉਹਨਾਂ ਨੂੰ ਕਿਵੇਂ ਕਾਰਵਾਈ, ਜੈਕ ਜੁੱਕ ਵਰਕ ਕਰਾ ਕੇ ਦੇਖਦੇ ਆ ਅੱਜ। ਛਿੰਦੇ ਵਾਲਾ ਟਰੈਕਟਰ ਉੱਥੇ ਆਪਾਂ ਉਹਦੇ ਨਾਲ ਹੀ ਪਾ ਦਈਏ।
ਚੱਲ ਚੱਲ।
ਆਹ ਹਾਲਾਤ ਹੈ ਜੀ ਸਾਡੇ ਪਿੰਡ ਦੇ ਪਾਣੀ ਨਾਲ। ਆਹ ਦੇਖੋ, ਝੋਨੇ ਦੇ ਵਿੱਚ ਨੂੰ ਦਿਖਦਾ ਹੋਣਾ ਪਾਣੀ ਐ। ਕਰੀਓ ਰੱਬਾ। ਬਸ ਕਰ ਹੁਣ, ਬਸ ਕਰ ਮੇਰਾ ਬਾਈ, ਹੁਣ ਤਰਸ ਖਾ ਲੈ।
ਨਾਲੇ ਕੱਲ੍ਹ ਨੂੰ ਫੇਰ ਦੱਸਦੇ ਆ, ਕਹਿੰਦੇ ਫੁੱਲ ਆ ਮੀਂਹ।
ਨਾ ਨਾ ਨਾ, ਫੇਰ ਤਾਂ ਸੱਚੀ ਧਰਨਾ ਲਾਉਣੇ ਵਾਲਾ ਕੰਮ ਹੋ ਜਾਣਾ। ਆਹ ਦੇਖ ਤਾਂ ਕਿਵੇਂ ਤੱਗੀ ਜੀ ਆ ਪਈ ਹੈ ਕਿ ਕਿਆ ਹੈ? ਅੱਛਾ, ਤੱਗੀ ਜੀ ਵਿਛਾਏ। ਬਾਈ, ਤੁਹਾਨੂੰ ਗਿਰਿਆ ਮੈਂ ਵੀ ਦਿਖਾਊਂਗਾ ਮੈਂ। ਮੈਂ ਕਹਿੰਦਾ ਐਨ ਲਟਾ ਕੇ ਸਿੱਟਤੀ ਧਰਤੀ ਨਾਲ। ਜਿਹੜੇ ਤਾਂ ਦਾਣੇ ਆ ਗਏ ਗੋਗੀ ਪਾਣੀ ਦੇ ਵਿੱਚ, ਉਹ ਤਾਂ ਸਮਝ ਲੈ ਨੁਕਸਾਨੇ ਗਏ ਹਨਾ ਜਮਾਂ ਹੀ।
ਤੇ ਦਾਣੇ ਨੇ ਉੱਪਰ ਸੁੱਕਣਾ ਧੁੱਪਾਂ।
ਕਿੱਥੇ ਉੱਪਰ ਸੁੱਕਣਾ, ਹਾਂ ਬਿਲਕੁਲ ਬਾਈ, ਮੀਂਹ ਦਾ ਖੈਰ ਨੁਕਸਾਨ ਬਹੁਤ ਹੈ। ਬਿਲਕੁਲ, ਬਿਲਕੁਲ, ਬਿਲਕੁਲ।
ਅੱਜ ਇੱਕ ਬਾਈ ਦਾ ਉਰੇ ਟੈਂਪੂ ਗਿਰ ਗਿਆ, ਤੈਨੂੰ ਦਿਖਾਉਣਾ ਮੈਂ।
ਉਰੇ ਵੀ?
ਹੋਰ, ਉਹਦੇ ਅੱਜ ਕਢਾ ਕੇ ਗਏ ਆ ਅਸੀਂ ਆ ਕੇ।
ਦੱਸ।
ਤੈਨੂੰ ਪਤਾ ਫਿਰ ਪਿੰਡ ਵਾਲਿਆਂ ਦਾ ਮੋਤਬਰ ਬੰਦਾ।
ਬਿਲਕੁਲ।
ਨਾ ਆਉਂਦਾ ਕਢਵਾਉਣਾ।
ਤੇ ਅਸੀਂ ਅੱਜ ਪਿੱਕਾ ਲੈ ਕੇ ਚੱਲੇ ਆਂ ਜੀ, ਪਿੱਕਾ ਕਹਿੰਦੇ ਪਿੱਕਾ ਵੀ।
ਆਪੇ ਆਪ ਹੀ ਖੋਲ ਦਿੰਦੇ।
ਆਟੋਮੈਟਿਕ ਹੈ ਇਹ। ਫੁੱਲੀ ਆਟੋਮੈਟਿਕ ਹੈ ਇਹ। ਦੇਖ ਪਾਣੀ ਆ ਬਾਈ, 2.5-3 ਫੁੱਟ ਦੀ ਡਾਫ ਹੈ ਉਰੇ।
ਇੱਥੇ ਗਿਰਿਆ ਤਾ ਟੈਂਪੂ।
ਬੱਲੇ ਬੱਲੇ, ਖਾਸਾ ਨੁਕਸਾਨ ਹੈ। ਆ ਉਰੇ 2.5 ਤੋਂ 3 ਫੁੱਟ ਦੀ ਉਹ ਹੈ, ਡਾਫ ਲੱਗੀ ਵੀ ਆ ਪਾਣੀ ਦੀ। ਆ ਦੇਖੋ, ਤੁਹਾਨੂੰ ਚਮਕਦਾ ਹੋਣਾ ਪਾਣੀ। ਆ ਦੇਖੋ, ਆ ਬੱਲਾਂ ਥਾਈਂ ਤਾਂ ਪਾਣੀ ਉਹ ਪਹੁੰਚ ਗਿਆ, ਆ ਬੱਲਾਂ ਤੱਕ ਪਹੁੰਚ ਗਿਆ।
ਉਹ ਭੜੌਲੀ ਦੇਖ ਤੂੰ ਚੱਲਦੀ ਸਾਹਮਣੇ।
ਐਂ ਰੱਬ ਫਿਰ ਬੇਈਮਾਨੀਆਂ ਕਰ ਦਿੰਦਾ, ਐਂ ਰੱਬ ਕਰ ਦਿੰਦਾ ਬੇਈਮਾਨੀਆਂ। ਦੱਸ ਹੁਣ ਕਿਆ ਇਹਨੂੰ ਮਾੜਾ ਕਹੇ, ਕਿਆ ਚੰਗਾ ਕਹੇ ਇਹਨੂੰ। ਪਰ ਹੁਣ ਵੀ ਨਾ ਆਵੇ ਮੇਰਾ ਬਾਈ।
ਆਹ ਤਾਂ ਹਫ਼ਤੇ ਚ ਵੱਢਣੇ ਵਾਲੀ ਸੀ।
ਹਾਂ, ਪਾਣੀ ਖੜਾ ਹੁਣ, ਪਾਣੀ ਨੂੰ ਉਤਰਨ ਨੂੰ ਲੱਗ ਜਾਣੇ 2-3 ਦਿਨ। ਕਾਹਦੇ ਦਾ ਉਤਰਿਆ ਖੇਤਾਂ ਦਾ ਫਿਰ। ਚਲੋ ਖੈਰ, ਰੱਬ ਦੇ ਰੰਗ ਆ ਬਾਈ ਹੁਣ। ਲਓ ਜੀ ਮਿੱਤਰੋ, ਪਹੁੰਚ ਗਏ ਸਹੌਲੀ ਪਿੰਡ। ਇਹ ਆਪਣੀ ਟਰਾਲੀ, ਇਹਦੀ ਹੋਈ ਆ ਜਾਲੀ ਚੇਂਜ।
ਆਹ ਇਹ ਜਾਲੀ ਦੇਖ।
ਇਹਦਾ ਫਰਕ ਹੈ।
ਮੁੱਕਾ ਮਾਰ ਕੇ ਦੇਖ, ਕੋਈ ਕਿਉਂ ਨਹੀਂ, ਕੋਈ ਮੂੰਹ ਨਹੀਂ।
ਇਹਨੂੰ ਰੰਗ ਕੱਲ੍ਹ ਹੀ ਕਰੇ ਇਹਨਾਂ ਨੇ, ਹਲੇ ਮੜ ਕੇ ਰੱਖਤੀ ਪੂਰੀ, ਹੈ ਨਾ?
ਨਾ ਹੁਣ ਪਾਈਪ ਪੂਪ ਨਾਲ ਜਿਵੇਂ ਪਹਿਲਾਂ ਵਲ ਖਾਂਦੀ ਸੀ, ਹੁਣ ਵਲ ਵੀ ਨਹੀਂ ਖਾਂਦੀ।
ਬਿਲਕੁਲ, ਬਿਲਕੁਲ, ਬਿਲਕੁਲ। ਸੋ ਇਹ ਟਰਾਲੀ ਹੁਣ ਲੈ ਕੇ ਜਾਣੀ ਜੀ ਆਪਾਂ ਨੇ। ਤੇ ਇੱਧਰ ਰੂਟਾਵੇਟਰ ਤਿਆਰ ਹੋ ਰਿਹਾ। ਆਹ ਟਰਾਲੀ ਤਿਆਰ ਬਰ ਤਿਆਰ ਹੈ ਇਹਦੀ, ਹਲੇ ਚੱਲੀ ਜਾਂਦਾ ਕੰਮ। ਆਹ ਹਲ ਤਿਆਰ ਹੋ ਗਏ ਜੀ ਅੱਗੇ 19 ਦੇ। ਗੱਡੀਆਂ ਦਾ ਵੀ ਲੱਗ ਗਏ ਕੰਮ ਕਰਨ, ਮੈਂ ਗੱਡੀਆਂ ਦਾ ਵੀ ਲੱਗ ਗਏ ਕੰਮ ਕਰਨ। ਹੋਰ ਸੁਣਾਓ, ਠੀਕ ਠਾਕ? ਆਹ ਰੂਟਾਵੇਟਰ ਦੀ ਹੋ ਗਈ ਟੈਸਟਿੰਗ? ਇਹ ਫਿਰ ਕਿਵੇਂ ਕਰਨੇ, ਟਰਾਲੀ 'ਚ ਲੋਡ ਕਰੀਏ, ਕਿਵੇਂ ਲਿਆਈਏ ਇਹਨਾਂ ਨੂੰ? ਹਲਾਂ ਦੇ ਨਾਲ ਆ ਜਾਣਗੇ ਕਿਸੇ ਪਾਸੇ? ਆ ਜਾਣਗੇ। ਹੁਣ ਤਾਂ ਨਹੀਂ ਜਾਲੀ ਦੁਬਾਰ ਤੇ ਹੋ ਜੂ ਆਪਣੀ? ਸੈਂਡੀ ਕਿੱਧਰ ਹੈ? ਅੱਛਾ, ਅੰਦਰ। ਲਓ ਜੀ, ਇੱਧਰ ਟਰਾਲੀਆਂ ਦਾ ਕੰਮ ਜਾਰੀ ਹੈ। ਅੱਜ ਉਹ ਟਰਾਲੀ ਤੇ ਹੁਣ ਪ੍ਰਾਈਮਰ ਵੱਜਣਾ। ਬਾ ਪੇਂਟਰ ਸਾਹਿਬ ਹੋ ਗਏ ਫ੍ਰੀ। ਇੱਧਰ ਆਪਣੇ ਟਿੱਲਰ ਪਏ ਆ ਜੀ, ਸਾਰੇ ਆਪਣੇ ਟਿੱਲਰ ਦੁਬਾਰ ਤੇ ਪੇਂਟ ਹੋ ਗਏ। ਮੈਂ ਤਾਂ ਕਿਹਾ ਸੀ ਕੀ ਲੋੜ ਆ ਵੀ ਇਹਨਾਂ ਨੂੰ, ਹੁਣ ਠੀਕ ਆ ਇਹ। ਆ ਸਵਾਰ ਇਹ ਦੁਬਾਰ ਤੇ ਫੇਰ ਪੜਤੇ। ਆ ਪਾਈਪ ਜਿਹਾ ਧੱਕੇ ਨਾਲ ਲਾਤਾ ਵਿੱਚ। ਇਹ ਹੈਗੇ ਢਿੱਲੋਂ ਫਾਰਮ ਵਾਲੇ ਆਪਣੇ।
ਆਹ ਕੰਮ ਵੀ ਕਰਤਾ ਸ਼ੁਰੂ।
ਹਾਂਜੀ, ਹਾਂਜੀ। ਹੁਣ ਇਹਦੇ ਪਰ ਲਿਫਾਫਾ ਲਪੇਟਣਾ।
ਉਹ ਆਹ ਦੇਖ, ਮੈਂ ਇਹਨੂੰ ਹੱਥ ਪਾਉਣ ਲੱਗਿਆ ਤਾਂ ਸਲੈਂਸਰ ਕੋਲੇ ਆ। ਹਾਏ ਉਰੇ ਲਿਖਵਾਉਣਾ ਵੀਰੇ ਨੂੰ, ਕਹਿਣਾ ਵੀ ਹਾਏ ਤੱਤਾ ਲਿਖਾ।
ਤੱਤਾ। ਬੜੀ ਘੈਂਟ ਆ ਇਹ। ਹਾਏ ਤੱਤਾ, ਹਾਂ। ਇੱਥੇ ਬਚੋ। ਇਹ ਰੂਟਾਵੇਟਰ ਚੱਲਿਆ ਆਪਣੇ ਨਾਲ ਦੇ ਪਿੰਡ ਤੋਂ ਜੀ। ਇਹਨੂੰ ਹੁਣ ਲਪੇਟਣਾ ਲਿਫਾਫਾ।
ਸੈਣੀ ਮਾਜਰੇ।
ਉਹ ਆ ਗਏ ਆਪਣੇ ਹਲ ਤਿਆਰ।
ਰੈਪ ਕਰਨਾ ਆ। ਹੈ ਵੀਰੇ, ਆਹ ਰੰਗ ਬਹੁਤ ਸੋਹਣਾ ਲੱਗ ਰਿਹਾ, ਬਹੁਤ ਜੈਨੂਅਨ ਜਿਹਾ ਰੰਗ।
ਕਲਰ ਦੀ ਆਪਦੀ ਗ੍ਰੇਸ ਹੈ।
ਹਾਂ।
ਇਹ ਲੋਗੋ ਨਾਲ ਸੋਹਣਾ ਲੱਗਦਾ ਰੰਗ, ਹਰਾ ਵੀ ਬਹੁਤ ਸੋਹਣਾ ਲੱਗਦਾ ਉਹਦਾ। ਹਰਾ ਰੰਗ ਵੀ ਬੜਾ ਘੈਂਟ ਲੱਗਦਾ। ਅੱਛਾ, ਇੱਕ ਲੱਗੀ ਜਿੱਦਣ ਆਪਾਂ ਨੇ ਟਰਾਲੀਆਂ ਲੈ ਕੇ ਜਾਣੀਆਂ ਨਾ, ਹਰੇ ਰੰਗਾਂ ਦੀਆਂ, ਦੇਖੋ, ਆਏਂ ਮਿਹਨਤ ਹੁੰਦੀ ਹੈ ਇੱਥੇ ਆਏਂ। ਅਗਲੀ ਵਾਰ ਜਿਹੜੇ ਆਪਾਂ ਨੇ ਲੈ ਕਰਨੇ ਨਾ ਲੋਗੋ, ਉਹ ਆਪਾਂ ਨੇ ਨਟਾਂ 'ਚ ਕਰ ਦੇਣੇ ਆ, ਜਿੰਨੇ ਵੀ ਹੁਣ ਅੱਗੇ ਦੇ ਟਿੱਲਰ ਬਣਨਗੇ, ਕਿਉਂਕਿ ਇਨ ਕੇਸ ਬੰਦੇ ਨੇ ਸੇਲ ਕਰਨੇ ਆ ਜਾਂ ਕਿਸੇ ਹੋਰ ਵੀਰ ਨੇ ਲੈਣੇ ਆ ਹਨਾ, ਤਾਂ ਇਹ ਪੱਤੀਆਂ ਜਿਹੜੀਆਂ ਚੇਂਜ ਹੋ ਜਾਇਆ ਕਰਨਗੀਆਂ। ਨਹੀਂ? ਲਓ ਜੀ, ਟਾਇਰਾਂ ਦੇ। ਦੀਪਕ, ਕੀ ਹਾਲ ਆ ਬਾਈ?
ਠੀਕ ਠਾਕ ਹੈ।
ਇਹ ਨਹੀਂ ਲੋਟ ਆਉਂਦਾ, ਸਾਰੇ ਮੁੰਡੇ ਵਾਲੇ ਲੋਟ ਕਰ ਲਏ, ਇਹ ਨਹੀਂ ਹੁੰਦਾ।
ਨਾ, ਬੰਦਾ ਘੈਂਟ ਹੈ। ਇਹਦੇ ਜ਼ਿੰਮੇਵਾਰੀ ਜਿਹੜੀ ਇਹਦੇ ਹੱਥ ਹੈ ਨਾ, ਉਹ ਪੂਰੇ
ਰੋਡ ਦੀ ਸਾਰੀ ਜ਼ਿੰਮੇਵਾਰੀ ਇਹਦੇ ਕੋਲ ਆ, ਕਿਤੇ ਵੀ ਕੁਝ ਹੋ ਗਿਆ ਇਹਦੇ ਕੋਲ ਆ।
ਲੁਧਿਆਣੇ 'ਚ ਕੱਲੀ ਕੱਲੀ ਸੜਕ ਪੁੱਛ ਲੈ।
ਲੁਧਿਆਣੇ 'ਚ ਕੱਲੇ ਕੱਲੇ ਮਾਲਕ ਤੇ ਪੁੱਛ ਲੈ, ਉਹ ਜਾਣਦਾ ਜਾਣਦਾ, ਉਹਦੇ ਵੀ ਦੇਣੇ, ਉਹਦੇ ਵੀ ਦੇਣੇ ਆ, ਉਹ ਆ ਇਹ।
ਹੋਰ ਦੀਪੂ ਬਾਈ, ਠੀਕ ਹੈ? ਹੁਣ ਤੈਨੂੰ ਟਰਾਲੀਆਂ ਦੀ ਸੌਦਾ ਦਿਆ ਕਰਨਾ ਵੀ ਹਾਂ, ਉੱਥੇ ਛੱਡਿਆ ਟਰਾਲੀ।
ਬਸ ਛੱਡਿਆ ਮੈਂ, ਕੋਈ ਚੱਕਰ।
ਨਵਾਂ ਪਿੱਕਾ ਦਵਾ ਦੇਣਾ ਹੁਣ ਤੈਨੂੰ, ਡੀਲ ਹੋ ਗਈ ਆਪਣੀ। ਪਿੱਕਾ ਨਵਾਂ ਆ ਰਿਹਾ ਹੁਣ ਬੜਾ ਪਿੱਕਾ ਆਉਣਾ ਹੁਣ, ਬਲੈਰੋ ਬਲੂਰੋ ਨਾਲ ਨਹੀਂ ਬਣਨੀ ਗੱਲ।
ਲਵਾਈਏ ਬਸ ਗੱਡੀ ਤੇ ਆਪਾਂ। ਮੈਂ ਕਹਿਣਾ ਬਸ ਫਿਰ ਕੋਈ ਗੱਲ
ਨਜ਼ਾਰੇ ਆ ਜਾਣੇ ਪੂਰੇ ਹੁਣ ਪਿੱਕਾ।
ਇਹ ਤੈਨੂੰ ਏਸੀ ਪਿੱਕਾ ਦਵਾ ਦੇਣਾ ਵੀ ਚੱਲ ਰਿਹਾ ਕਦੇ ਗੁਰਦਾਸਪੁਰ ਨੂੰ, ਕਦੇ ਕਿਤੇ ਨੂੰ ਟਰਾਲੀ ਛੱਡਣ ਕਦੇ।
ਰਹਿਣ ਦੇ, ਨੇੜੇ ਹੀ ਰੋਕ ਲਾ, ਨੇੜੇ ਹੀ ਲਾ।
ਉਹ ਵੀਰ ਜੀ ਦੀ ਨੇੜੇ ਤੇੜੇ ਨਹੀਂ ਨਾ ਬਣੀ ਵੀ ਇਹਦੀ।
ਆਪਣੀ ਨੇੜੇ ਤੇੜੇ ਨਹੀਂ, ਤਰਨ ਤਾਰਨੋਂ ਬਾਘਾ ਬਾਰਡਰ, ਇੰਨੀ ਇੰਨੀ ਦੂਰ ਦੂਰ ਆਪਣਾ, ਲੋਕਲ ਨਹੀਂ ਕੋਈ ਜਾਣਦਾ ਆਪਾਂ ਨੂੰ। ਲਓ ਜੀ, ਅੱਜ ਟਾਇਰਾਂ ਦੀ ਚੱਲੇ ਆ ਜੀ, ਹੁਣ ਟਾਇਰਾਂ ਦੀ ਕਰਾਉਣੀ ਹੈ ਫਿਟਿੰਗ। ਤੇ ਰਿਮ ਵਿੱਚ ਕੁਝ ਕੁ ਖਰਾਬ ਨਿਕਲੇ ਆ, ਰਿਮ ਹੁਣ ਵਾਪਸ ਜਾਣੇ ਆ, ਰਿਮ ਉੱਥੋਂ ਨਵੇਂ ਆਉਣਗੇ ਸਾਧੂਗੜ੍ਹ ਤੋਂ, ਕਿਉਂਕਿ ਸਫਾਈ ਹੋਏ ਤੇ ਪਤਾ ਚੱਲਦਾ ਵੀ ਹਾਂਜੀ ਕਿਹੜਾ ਕਿਵੇਂ ਆ, ਕਿਹੜਾ ਨਹੀਂ, ਉਹ ਸਾਰੀ ਫੇਰ ਪਤਾ ਲੱਗਦਾ। ਇੱਧਰ ਆਪਣੇ ਵਾਲੇ ਹਲ ਤਿਆਰ ਹੋ ਗਏ ਤੇ ਸਾਈਡ ਵਾਲਾ ਫਾਲਾ, ਇਹ ਇਹਨਾਂ 'ਚ ਪਿਆ ਸਪਰਿੰਗ। ਬੜਾ ਸੋਹਣਾ ਕੰਮ ਹੋਇਆ ਜੀ, ਦੇਖੋ। ਪੂਰੇ ਕੱਸ ਦਿਓ ਨਟਾਂ ਨੂੰ, ਕਿਤੇ ਢਿੱਲੇ ਨਾ ਰਹਿ ਜਾਣ, ਫਿਰ ਬਾਅਦ ਚ ਹਨਾ ਖਿੰਡੀ ਜਾਣ ਨਟ ਜੇ। ਹਾਂ, ਆਹ ਕੱਸਣਾ ਹਲੇ, ਆਹ ਟੇਢਾ ਕੱਸਤਾ ਦੇਖ। ਆਹ ਦੇਖੀ ਉਹ ਕਿੱਧਰ ਨੂੰ ਕੱਸਿਆ ਦੇਖ। ਆਹ ਟੇਢਾ ਬਹੁਤ। ਅੱਛਾ, ਕਸੇ ਆ, ਢਿੱਲੇ ਆ ਹਲੇ। ਠੀਕ ਹੈ, ਠੀਕ ਹੈ। ਡਾਇਰੈਕਸ਼ਨ ਸਿੱਧੀ ਰੱਖ ਕੇ ਕਸੀਆਂ ਨੇ ਇਹਨਾਂ ਨੂੰ। ਇੱਥੇ ਆ ਜਾਣੇ ਆਪਣੇ ਟਾਇਰ, ਹਨਾ?
ਜੀ।
ਠੀਕ ਹੈ। ਬੜੀ ਆਰਾਮਦਾਰੀ ਹੈ ਜੀ ਬਾਈ, ਕੋਈ ਗੱਲ ਨਹੀਂ। ਇੱਕ ਰੂਟਾਵੇਟਰ ਜਾਊਗਾ ਅੱਜ ਆਪਣੇ ਟਰਾਲੀ 'ਚ, ਇੱਕ ਜਾਣਗੇ ਟਿੱਲਰ। ਇਹ ਦੇਖੋ ਬਈ, ਵੱਡੇ ਵੱਡੇ ਹਲਾਂ ਦੇ ਆਰਡਰ ਚੱਲੀ ਜਾਂਦੇ ਨੇ ਮੇਰੇ ਵੀਰੋ। ਇਹ ਟਾਇਰ ਹੁਣ ਫਿੱਟ ਕਰਾਉਣ ਲੈ ਕੇ ਚੱਲੇ ਆ, ਕੀ ਕਰਨਾ ਇਹਨਾਂ ਦਾ?
ਫਿੱਟ ਕਰਾਉਣੇ ਨੇ ਜੀ ਹੁਣ ਰਿਮਾਂ 'ਚ।
ਅੱਛਾ, ਜਿਹੜੇ ਰਿਮ ਸੁਥਰੇ ਹੈਗੇ ਆ?
ਜਿਹੜੇ ਰਿਮ ਸਾਫ਼ ਨੇ, ਜਮਾਂ ਹੀ ਸਾਫ਼।
ਜਿਹੜੇ ਹੁਣ ਖਰਾਬ ਆ, ਉਹ ਵਾਪਸ ਜਾਣਗੇ। ਤੂੰ ਹੀ ਲੈ ਕੇ ਆਏਂਗਾ, ਕੌਣ ਲੈ ਕੇ ਆਊਗਾ?
ਦੇਖਦੇ ਹਾਂ, ਹੁਣ ਕਰ ਲਈਏ ਇਕੱਠੇ ਮਾੜੇ ਜਿਹੇ, ਕਿੰਨੇ ਕੁ ਨਿਕਲਦੇ ਨੇ।
ਠੀਕ ਹੈ। ਲਓ ਜੀ, ਇਹ ਲੋਡਿੰਗ ਚੱਲ ਰਹੀ ਹੈ। ਗੋਗੀ, ਜਿਹੜੇ ਹਲ ਆ ਆਪਣੇ ਵਾਲੇ, ਉਹ 11 ਦੇ ਕਰਦੇ ਆ।
ਨਹੀਂ, ਸਾਡੇ ਵਾਲੇ ਅੜਬ ਦਾ ਨਹੀਂ ਨਾ ਪਤਾ।
ਪ੍ਰਦੀਪ, ਕਿਆ ਹੋ ਗਿਆ? ਇਹਦਾ ਬੜਾ ਗੇਅਰ ਪਾ ਲਾ ਥੋੜ੍ਹਾ ਜਿਹਾ, ਛੇਤੀ ਲਿਆ, ਆ ਜਾ ਹਲਾਂ ਕੋਲ ਨੂੰ। ਆ ਜਾ, ਲਿਆ, ਲਿਆ, ਲਿਆ ਹਲਾਂ ਕੋਲ ਨੂੰ ਭਜਾ ਕੇ। ਇੱਧਰ ਸਾਡੇ ਸਪੀਕਰ ਵੀ ਚੱਲ ਲੱਗ ਰਹੇ ਹਲੇ। ਲਓ ਜੀ, ਹੋ ਗਏ ਹਲ ਰੈਡੀ, ਟਾਇਰ ਟੂਰ ਲੱਗ ਗਏ ਨਵੇਂ ਅਪਡੇਟ ਦੇ ਨਾਲ। ਤੇ ਬਾਈ, ਆਪਾਂ ਨਵੇਂ ਹਲ ਲਏ ਅੱਜ। ਇਹ ਉਦੋਂ ਜਦੋਂ ਆਪਣੇ ਕੋਲੇ ਗਏ ਸੀ ਤਾਂ ਝੋਨਾ ਲੱਗਣ ਤੋਂ ਪਹਿਲਾਂ ਦੋ ਕੁ ਦਿਨ, ਇੱਕ ਦੋ ਦਿਨ ਚਲਾਏ ਆਪਾਂ ਨੇ। ਉਸ ਤੋਂ ਬਾਅਦ ਇਹ ਕਹਿੰਦੇ ਵੀ ਆਪਣਾ ਦੁਬਾਰਾ ਤੇ ਆਉਣਗੇ ਤੇ ਕਾਫੀ ਅਪਡੇਟ ਹੋ ਕੇ ਹੁਣ ਇਹ ਦੁਬਾਰਾ ਤੇ ਚੱਲੇ ਨੇ ਆਪਣੇ ਕੋਲ। ਉਹ ਟਰਾਲੀ ਮੇਂ, ਟਰਾਲੀ ਮੇਂ। ਆ ਢਿੱਲੀ ਆ ਹਲੇ। ਹੈਂ? ਹਲ ਵੀ ਹੋ ਗਏ ਲੋਡ। ਥੋੜ੍ਹੇ ਜਿਹੇ ਧੱਕਣੇ ਆ, ਥੋੜ੍ਹੇ ਜਿਹੇ। ਗੋਗੀ, ਉਹ ਰੂਟਾਵੇਟਰ ਨੂੰ ਥੋੜ੍ਹੇ ਜਿਹੇ ਐਂ ਕਰਕੇ ਰੱਖ, ਅੱਗੇ ਨੂੰ ਖਿੱਚ ਕੇ ਰੱਖ ਉਹਨੂੰ। ਇੱਟ ਫੜਾਈਂ ਹੋਰ, ਇੱਕ ਛੋਟੀ ਫੜਾ ਦੇ, ਅੱਧੀ ਕੁ ਫੜਾ ਦੇ, ਕੋਈ ਟੋਟਾ ਹੋਊਗਾ। ਚੱਲ ਥੋੜ੍ਹਾ ਜਿਹਾ ਹੋਰ। ਬਸ, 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 ਬਸ।
ਉੱਪਰ ਚਕਾ ਕੇ ਮਾੜੀ ਸਹੀ ਕਰ ਦਈਏ ਉਹ।
ਕੋਈ ਨਾ, ਤਾਂ ਰਾਡ ਦਾ ਲਾ ਕੇ ਚੱਕ ਦਿੰਨੇ ਆਪਾਂ।
ਆਪਣੇ ਨਾਲੇ ਚੱਕ ਲਓ, ਆਪਣੇ ਕੋਲੋਂ।
ਉਰੇ ਲਵਾ ਲਾ, ਉਰੇ ਲਵਾ ਲਾ ਜੇ ਲਵਾਉਣੀ ਆਪਾਂ ਨੇ। ਉਰੇ ਲਵਾ ਲਓ, ਇਹਦਾ ਮੂੰਹ ਜਿਹਾ ਹੀ ਲਵਾ ਲਓ ਮਾੜਾ ਜਿਹਾ। ਅੱਛਾ, ਸੱਟ ਸੁੱਟ ਨਾ ਵੱਜੇ, ਹੈ ਨਾ, ਇਹ ਵੀ ਠੀਕ ਹੈ। ਇੰਨਾ ਢਾਣ ਸੇ ਇਹਨਾਂ ਨੂੰ ਤਾਰਨ ਪਰ ਹੋਣਾ। ਆਉਣ ਦੇ ਡੌਨ। ਹਿੱਲਦੇ ਤਾਂ ਨਹੀਂ?